ਇੱਕ ਖਬਰ ਆਪਾਂ ਚਲੋ ਆਮ ਆਦਮੀ ਪਾਰਟੀ ਦੀਆਂ ਗੱਲਾਂ ਹੋ ਰਹੀਆਂ ਤੇ ਮੈਨੂੰ ਲੱਗਦਾ ਇਹਨਾਂ ਦੀਆਂ ਗੱਲਾਂ ਕਾਫੀ ਹੋ ਸਕਦੀਆਂ ਹੁੰਦੀਆਂ ਨੇ। BBMB ਦੀ ਗੱਲ ਕਰ ਲਈਏ ਜੀ, ਉਹਦੇ 'ਚ ਵੀ ਇਹ ਸੀਗਾ ਕਿ ਭਈ ਮਾਨ ਸਾਹਿਬ ਨੇ ਬੜਾ ਹੱਲਾ ਮਾਰਿਆ, ਜ਼ੋਰ ਲਾਇਆ, ਪਾਣੀ ਤੇ ਨਹੀਂ ਦਿੱਤਾ, ਸਰਕਲ ਵਾਲਾ ਦਿਨ ਵੀ ਲੈ ਜਾਂਦਾ। ਹੁਣ ਕਹਿੰਦੇ ਵੀ ਜੂਨ ਦੀਆਂ ਛੁੱਟੀਆਂ ਆਉਣੀਆਂ ਸੀ, ਉਦੋਂ ਪਹਿਲਾਂ ਪਹਿਲਾਂ ਕਹਿੰਦੇ ਵੀ ਲਮਕਾਉਣਾ ਨਹੀਂ ਕੰਮ, ਆਪਦਾ ਜਿਹੜਾ ਦਾਖਲ ਕਰ ਦਈਏ ਆਪਾਂ ਆਪਦਾ ਜਿਹੜਾ ਜਵਾਬ ਸੀਗਾ। ਤੇ ਉਹਦੇ ਵਿੱਚ ਇਹਨਾਂ ਨੇ ਕੀ ਜਵਾਬ ਦਿੱਤਾ ਹੈ ਜੀ, ਜਿਹਦੇ 'ਚ ਥੋੜ੍ਹਾ ਜਿਹਾ ਕਲਟੀ ਮਾਰ ਗਿਆ, ਪਹਿਲਾਂ ਵਾਲੀਆਂ ਗੱਲਾਂ ਨਾਲ ਹੁਣ ਵਾਲੀਆਂ ਗੱਲਾਂ ਮਿਲਦੀਆਂ ਹੀ ਨਹੀਂ।
ਨਹੀਂ, ਇਹਨਾਂ ਨੇ ਕੋਰਟ ਦੇ ਵਿੱਚ ਜਾ ਕੇ ਕਿਹਾ ਕਿ ਦੇਖੋ, ਜੋ ਤ੍ਰਿਪਾਠੀ ਸਾਹਿਬ ਕਹਿ ਰਹੇ ਆ ਕਿ ਬਈ ਮੈਨੂੰ ਉੱਥੇ ਰੋਕ ਲਿਆ, ਡੱਕ ਲਿਆ, ਵੀ ਸਾਨੂੰ ਤਾਂ ਪਤਾ ਨਹੀਂ ਉਹ ਭੀੜ ਹੋਏਗੀ, ਪਤਾ ਹੀ ਨਹੀਂ ਕੌਣ ਨੇ ਜੀ, ਅਸੀਂ ਥੋੜਾ ਨਾ ਰੋਕਿਆ ਬਸ।
ਹੂੰ। ਜੀ। ਅਸੀਂ ਨਹੀਂ ਸੀ ਬਸ।
ਤਾਂ ਮਤਲਬ ਕਿ ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਕੋਰਟ ਦੇ ਵਿੱਚ ਨਾ ਜਾ ਕੇ ਮੰਨਣਾ ਬਹੁਤ ਔਖਾ ਹੈ। ਇਹ ਸੂਰਮੇ ਹੁੰਦੇ ਆ ਸਰ। ਠੀਕ ਆ, ਹਿੰਸਾ ਦੇ ਤੁਸੀਂ ਵਿਰੋਧੀ ਹੋ ਸਕਦੇ ਹੋ ਜਾਂ ਕੁਝ ਵੀ ਹੈ, ਆਪੋ ਆਪਣੀ ਵਿਚਾਰਧਾਰਾ ਹੁੰਦੀ ਆ, ਪਰ ਬੜਾ ਜਿਗਰਾ ਤਗੜਾ ਹੁੰਦਾ ਜਦੋਂ ਜਾ ਕੇ ਕੋਈ ਕਹਿੰਦਾ ਕਿ ਹਾਂ ਮੈਂ ਕੀਤਾ ਹੈ ਜੀ, ਆਪਦੀ ਕੌਮ ਦੀ ਪੱਗ ਰੱਖਣ ਵਾਸਤੇ, ਇੱਜ਼ਤ ਰੱਖਣ ਵਾਸਤੇ, ਜਾਂ ਆਪਦੀ ਜੇ ਕਿਤੇ ਸਾਡੇ ਤੇ ਕੋਈ ਚੜ੍ਹੀ ਆ ਤੇ ਫਿਰ ਉਹਨੂੰ ਲਾਹੁਣ ਵਾਸਤੇ ਕੀਤਾ, ਉਹ ਬਹੁਤ ਵੱਡਾ ਐਡਾ ਜਿਗਰਾ ਚਾਹੀਦਾ ਸਾਹਿਬ।
ਜੀ। ਹੂੰ। ਜੀ। ਬਿਲਕੁਲ।
ਠੀਕ ਹੈ ਨਾ?
ਹੂੰ।
ਜੱਜ ਦੇ ਸਾਹਮਣੇ ਜਾ ਕੇ ਨਾ ਧੌਣ ਨਹੀਂ ਚੁੱਕੀ ਜਾਂਦੀ, ਇਦਾਂ ਲੱਗਦਾ ਜਿਵੇਂ ਸਰਵਾਈਕਲ ਹੋਇਆ ਹੋਵੇ ਚੰਗੇ ਭਲੇ ਬੰਦੇ ਨੂੰ, ਆਹ ਡਰ ਹੁੰਦਾ।
ਹੂੰ। ਜੀ।
ਉੱਥੇ ਜਾ ਕੇ ਕਹਿਣਾ ਮੈਂ ਕੀਤਾ, ਮਾਫ ਕਰਨਾ ਬਹੁਤ, ਇਹ 100 'ਚ ਇੱਕ ਬੰਦਾ ਕਰਦਾ ਜਾ ਕੇ।
ਉਹ ਤਾਂ ਸਜ਼ਾਵਾਂ ਸੁਣਾਉਣ ਤੋਂ ਪਹਿਲਾਂ ਹੀ ਬੰਦਾ ਸਜ਼ਾਵਾਂ ਸੋਚ ਰਿਹਾ ਹੁੰਦਾ ਮਨ 'ਚ।
ਇੱਕ ਵਾਰੀ ਨਾ ਉਹ ਸਾਡੇ ਨਾਲ ਉਹ ਮਤਲਬ ਕਿ ਉੱਥੇ ਤਰੀਕ ਪੈ ਗਈ, ਇੱਕ ਮੁੰਡਾ ਹੀ ਸੀਗਾ, ਉਹ ਕਹਿੰਦਾ ਮੈਂ ਇਕਬਾਲ ਕਰਨਾ, ਉਹ ਤਾਂ ਛੋਟਾ ਕੇਸ ਹੀ ਸੀ, ਕੋਈ ਵੱਡਾ ਕੇਸ ਨਹੀਂ ਸੀਗਾ।
ਹੂੰ।
ਇਕਬਾਲ ਕਰਨਾ, ਸਰੀਰ ਸੂਰ ਬੰਨਿਆ ਸੀਗਾ, ਉਦੋਂ ਕੰਮ ਚੱਲਦੇ ਸੀ ਖੁੱਲੇ।
ਜੀ।
ਤੇ ਮੁੜ ਮੁੜ ਕੇ ਉਹਦੇ ਜੱਜ ਦੇ ਕੋਲ ਜਦੋਂ ਸਾਹਮਣੇ ਪੇਸ਼ ਹੋਇਆ, ਉਹਨੂੰ ਪਤਾ ਸੀ ਵੀ ਸਜ਼ਾ ਕਰ ਦੇਣੀ ਇਹਨੇ।
ਹੂੰ ਹੂੰ।
ਜੱਜ ਵਾਹਵਾ ਤਲਖੀ 'ਚ ਸੀਗਾ, ਤੇ ਮੁੜ ਕੇ ਉਹ ਜ਼ੋਰ ਜਿਹਾ ਲਾਵੇ, ਜੱਜ ਕਹਿੰਦਾ ਤੈਨੂੰ ਕੀ ਹੁੰਦਾ ਓਏ? ਕਹਿੰਦਾ ਨਹੀਂ ਸਰ, ਮੈਨੂੰ ਨਾ ਘਬਰਾਟੇ ਹੁੰਦੇ ਆ। ਉਹ ਘਬਰਾਟੇ ਹੋਣ ਲੱਗ ਜਾਂਦੇ ਆ ਜੀ।
ਘਬਰਾਟੇ ਪੈਂਦੇ ਆ ਫਿਰ ਵਾਕਈ।
ਤਾਂ ਗੱਲ ਇਹ ਆ ਕਿ ਭਾਈ ਇਹ ਬਹੁਤ ਔਖਾ ਕੰਮ ਹੁੰਦਾ। ਤੇ ਹੁਣ ਇਹਨਾਂ ਨੇ ਜਾ ਕੇ ਇਹੋ ਗੱਲ ਕਹੀ ਆ ਕਿ ਭਾਈ ਭੀੜ ਹੈ ਜੀ, ਭੀੜ ਮਤਲਬ ਕੋਈ ਵੀ ਹੋ ਸਕਦੀ ਆ, ਤੇ ਉੱਥੇ ਰੈਲੀਆਂ ਕੌਣ ਕਰਦਾ ਰਿਹਾ, ਉੱਥੇ ਬਹਿੰਦੇ ਕੌਣ ਰਹੇ ਆ, ਉੱਥੇ ਜਾ ਕੇ ਲੋਕ ਕਿਹਨੇ ਲਾਇਆ, ਉੱਥੇ ਜਾ ਕੇ ਫਤਿਹ ਰੈਲੀ ਕੌਣ ਕਰਾਇਆ, ਸਾਰਿਆਂ ਨੂੰ ਪਤਾ ਹੈ ਕਿ ਭੀੜ ਦੇ ਨਾਮ ਤੇ ਤੁਸੀਂ ਹੁਣ ਜੋ ਮਰਜ਼ੀ ਕਰੀ ਚੱਲੋ, ਪਰ ਅਸਲ ਦੇ ਵਿੱਚ ਉਹ ਕੰਮ ਤੇ ਆਮ ਆਦਮੀ ਪਾਰਟੀ ਦਾ ਸੀਗਾ ਨਾ।
ਹੂੰ। ਹੂੰ। ਜੀ। ਜੀ। ਹੂੰ। ਹੂੰ। ਹੂੰ, ਬਿਲਕੁਲ। ਉਹ ਬੀੜਾ ਵੀ ਤੁਸੀਂ ਚੱਕਿਆ, ਨਿਭੇ ਵੀ ਤੁਸੀਂ ਜੀ।
ਉਹਦੇ ਵਿੱਚ ਨਾ ਤਾਂ ਕੋਈ ਜਥੇਬੰਦੀ ਗਈ ਆ, ਦੇਖੋ। ਬਿਲਕੁਲ, ਇਹਨਾਂ ਨੇ ਤਾਂ ਸਗੋਂ ਨਿਹੋਰਾ ਮਾਰਿਆ ਸੀਗਾ ਕਿਸਾਨ ਜਥੇਬੰਦੀਆਂ ਨੂੰ, ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਨੇ, ਕਿ ਭਾਈ ਇੱਥੇ ਏਸੀ ਵਾਲੀਆਂ ਟਰਾਲੀਆਂ ਨਹੀਂ ਨਾ ਮਿਲਦੀਆਂ ਤੁਹਾਨੂੰ, ਫਿਰ ਉਹਨਾਂ ਨੂੰ ਜਵਾਬ ਦੇਣਾ ਪਿਆ ਸੀਗਾ।
ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਉੱਥੇ ਹੁਣ ਕੋਰਟ ਦੇ ਵਿੱਚ ਜਾ ਕੇ ਨਾ ਇਕਬਾਲ ਕਰਨਾ, ਇਕਬਾਲੇ ਜੁਰਮ ਜਿਹਨੂੰ ਕਹਿੰਦੇ ਆ ਆਪਾਂ, ਉਹ ਬੜਾ ਵੱਡਾ ਕੰਮ ਹੋ ਜਾਂਦਾ। ਸੋ ਉੱਥੇ ਜਾ ਕੇ ਇਹਨਾਂ ਨੇ ਵੀ ਇਹੋ ਗੱਲ ਕਹੀ ਆ ਕਿ ਭਾਈ ਸਾਨੂੰ ਤੇ ਪਤਾ ਨਹੀਂ ਹੈ ਪਰ ਉਹਦੇ ਵਿੱਚ ਕੱਲ੍ਹ ਨੂੰ ਇੱਕ ਸਿਆਪਾ ਹੋਰ ਪੈ ਸਕਦਾ, ਕਿਉਂਕਿ ਹੁਣ ਤਾਂ ਛੁੱਟੀਆਂ ਹੋ ਗਈਆਂ, ਹਾਈ ਕੋਰਟ ਦੇ ਵਿੱਚ ਗਾਂਹ ਸੁਣਵਾਈ ਹੋਏਗੀ ਛੁੱਟੀਆਂ ਤੋਂ ਬਾਅਦ। ਪਰ ਕਈ ਵਾਰ ਕੀ ਹੁੰਦਾ ਕਿ ਕੋਰਟ ਜਿਵੇਂ ਕਿਸੇ ਗੱਲ ਨੂੰ ਫੜ ਲਵੇ ਕਿ ਬਈ ਪਹਿਲਾਂ ਪੁਲਿਸ ਵਾਲੇ ਲੱਭ ਕੇ ਲਿਆਓ, ਜਿਹੜੇ ਪੁਲਿਸ ਵਾਲਿਆਂ ਨੇ ਉੱਥੇ ਇਹਨਾਂ ਦਾ ਸਾਥ ਦਿੱਤਾ ਉਹਨਾਂ ਦੀ ਪਛਾਣ ਕਰੋ, ਉਹ ਤਾਂ ਸਰਕਾਰੀ ਇੰਪਲਾਈ ਨੇ, ਭੀੜ ਤਾਂ ਕੋਈ ਵੀ ਹੋ ਸਕਦਾ ਹੈ, ਪਰ ਉਹ ਤਾਂ ਕੋਈ ਹੋਰ ਨਹੀਂ ਨਾ ਹੋ ਸਕਦਾ।
ਜੀ। ਹੂੰ। ਹੂੰ, ਬਿਲਕੁਲ। ਭੀੜ ਤਾਂ ਹੀ ਲੱਭੀ ਜਾ ਸਕਦੀ, ਉਹ ਤਾਂ ਲੱਭੇ ਜਾ ਸਕਦੇ।
ਕਿਤੇ ਇਹ ਨਾ ਹੋਵੇ ਕਿ ਇਹ ਤਾਂ ਭੀੜ ਆਪਦੇ ਆਪ ਨੂੰ ਭੀੜ ਕਰਾਰ ਦੇ ਕੇ ਨਿਕਲ ਜਾਣ ਤੇ ਪੁਲਿਸ ਤੇ ਭੀੜ ਪੈ ਜਾਵੇ, ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਇਹ ਵੀ ਹੋ ਸਕਦਾ ਬਿਲਕੁਲ। ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਮਿੱਤਰੋ, ਹੋ ਗਈ ਹੈ ਟੈਸਲਾ ਬਾਰੇ ਗੱਲ ਜਿਹੜੀ ਹੈ ਹੋ ਗਈ ਹੈ ਪਹਿਲਾਂ, ਚਲੋ ਆਪਾਂ ਦੁਬਾਰਾ ਉੱਥੇ ਨਹੀਂ ਜਾਂਦੇ। ਜੇ ਜਥੇਬੰਦੀਆਂ ਜਾਂਦੀਆਂ ਤਾਂ ਇਹਨਾਂ ਜਥੇਬੰਦੀਆਂ ਨੂੰ ਫਸਾ ਦੇਣਾ ਸੀ, ਸੁੱਖ ਮੈਂਬਰ ਜੀ ਕਹਿ ਰਹੇ ਨੇ।
ਹਾਂਜੀ, ਇਹ ਤੇ ਗੱਲ ਇਹ ਹੈ ਕਿ ਇਹ ਆਪ ਉੱਥੋਂ ਨਿਕਲ ਜਾਂਦੇ ਤੇ ਕਹਿੰਦੇ ਵੀ ਇਹਨਾਂ ਨੂੰ ਸਿੱਟ ਲਓ, ਇਹਨਾਂ ਦਾ ਤੇ ਅੱਗੇ ਬਹੁਤ ਚੱਲਦਾ ਪਿਆ ਆਪਸ ਦੇ ਵਿੱਚ।
ਹਾਂ ਵੀ ਇਹਨਾਂ ਨੇ ਰੌਲਾ ਪਾਇਆ ਸੀ। ਹੂੰ, ਬਿਲਕੁਲ ਜੀ। ਮਿੱਤਰ ਕਹਿ ਰਹੇ ਨੇ ਕਿ ਯੂ ਟਰਨ ਭਾਈ ਫੇਰ ਮਾਰ ਗਏ। ਹਾਂਜੀ, ਇਹ ਤੇ ਹੈ ਹੀ, ਹੁਣ ਤੁਹਾਡੇ ਸਾਹਮਣੇ ਅਸੀਂ ਗੱਲ ਰੱਖਤੀ ਹੈ, ਬਾਕੀ ਤੁਸੀਂ ਅੰਦਾਜ਼ਾ ਆਪੇ ਲਾ ਲਓ।
ਸਾਡੇ ਪਿੰਡ ਮਲੂਕੇ ਬਲਕਾਰ ਸਿੱਧੂ ਨੇ ਆਉਣਾ ਸੀ, ਯੂਨੀਅਨ ਦਾ ਡਰ ਦਾ ਮਾਰਾ ਨਹੀਂ ਆਇਆ ਜੀ, ਕੁਰਸੀਆਂ ਖਾਲੀ ਰਹਿ ਗਈਆਂ ਹੈ, ਖਾਲੀ ਕੁਰਸੀ ਹਿਣਕਦੀ ਉੱਤੇ ਨਾ ਦੀਦਾ ਸਰੀਰ।
ਜੀ।
ਗੱਲ ਇਹ ਹੋ ਗਿਆ ਜੀ ਹਾਲ ਦੇਖੋ ਇਸ ਤਰ੍ਹਾਂ ਦੇ ਤਕਰੀਬਨ ਹੋਏ ਪਏ ਨੇ।
ਹੂੰ।
ਕਾਫੀ ਵਿਰੋਧ ਹੋ ਰਿਹਾ ਜੀ ਇਹਨਾਂ ਦਾ, ਕਾਫੀ ਵਿਰੋਧ ਹੋ ਰਿਹਾ।
ਹੂੰ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹਨਾਂ ਲਈ ਬਹੁਤ ਸਖਤ ਚੁਣੌਤੀ ਹੁਣ ਹੋਣ ਜਾ ਰਹੀ ਆ।
ਹੂੰ।
ਚਲੋ ਲੁਧਿਆਣਾ ਜ਼ਿਮਨੀ ਚੋਣ ਇਹਨਾਂ ਵਾਸਤੇ ਫੋਰਚੂਨੇਟਲੀ ਕਹਿ ਲਓ ਕਿ ਉਹ ਸ਼ਹਿਰੀ ਚੋਣ ਆ।
ਜੀ।
ਜੇ ਕਿਤੇ ਪੇਂਡੂ ਜਾਂ ਕਹਿ ਲਓ ਕਿ ਨਾ ਪੇਂਡੂ ਨਾ ਸ਼ਹਿਰੀ, ਅੱਧ ਵਿਚਾਲਾ ਜੇ ਹੋ ਜਾਂਦਾ, ਸੈਮੀ ਅਰਬਨ ਕਹਿ ਲਓ, ਤੇ ਤਦ ਵੀ ਇਹਨਾਂ ਦੀ ਗਰਾਰੀ ਬਹੁਤ ਫਸਣੀ ਸੀ।
ਹੂੰ। ਹੂੰ। ਬਹੁਤ ਘੇਰਨਾ ਸੀ ਲੋਕਾਂ ਨੇ।
ਬਹੁਤ ਬਹੁਤ ਜਨਤਾ ਨੇ ਬਹੁਤ ਇਹਨਾਂ ਨੂੰ ਨਾ ਕਹਿ ਲਓ ਕਿ ਰੰਗ ਦਿਖਾਉਣੇ ਸੀਗੇ ਜੀ।
ਜੀ ਜੀ। ਹੂੰ। ਜੀ।